ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਵਾਹਿਗੁਰੂ ਜੀ। ਭਾਦੋਇ ਭਰਮ ਭੁਲਾਣੀਆਂ, ਦੂਜੈ ਲਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹਉ ਹੋਆ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸ਼ਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਸਾਹਿਬ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਗੁਰੂ ਪਾਤਸ਼ਾਹ ਸਾਹਿਬ ਜੀ ਦੇ ਆਪਣੇ ਹੀ ਨਿਜ ਪਾਵਨ ਸਰੂਪ ਸ਼ਬਦ ਨਾਲ ਚਿੱਤ ਲਾ ਕੇ ਜਦ ਆਪ ਸਾਵਧਾਨ ਤੇ ਇਕਾਗਰ ਚੀਤ ਹੋਏ, ਜੁੜ ਮਿਲ ਬੈਠੇ ਹੋ, ਪਾਤਸ਼ਾਹ ਗੁਰਦੇਵ ਜੀ ਦੀਆਂ ਬੇਅੰਤ ਮਹਿਰਹਿਮਤਾਂ ਤੇ ਵਡਿਆਈਆਂ ਜੋ ਸਤ ਸੰਗਤ ਵਿੱਚ ਸਦਾ ਵਰਤਦੀਆਂ ਨੇ, ਆਪ ਉਹਨਾਂ ਦੇ ਸਾਂਝੀ ਤੇ ਧਾਰਨੀ ਹੋਇਓ। ਕਿਰਪਾਲਤਾ ਕਰਨਾ, ਆਪਣੇ ਨਿਰਮਲ ਹਿਰਦੇ ਚੋਂ ਅਰਦਾਸ ਕਰਨਾ, ਜੋ ਗੁਰੂ ਪਾਤਸ਼ਾਹ ਸਾਹਿਬ ਜੀ ਰਹਿਮਤ ਕਰਨ। ਪਾਵਨ ਸ਼ਬਦ ਦੀ ਵਿਚਾਰ, ਬੋਲਣ ਦਾ ਤਾਣ ਤੇ ਵਿਚਾਰ ਦਾ ਪ੍ਰਵਾਹ ਬਖਸ਼ਣ। ਇੱਕ ਵਾਰ ਆਸੀਸ ਦਿੰਦਿਆਂ ਅੰਮ੍ਰਿਤ ਦ੍ਰਿਸ਼ਟੀ ਪਾ ਕੇ ਜਪਣਾ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਗਰੀਬ ਨਿਵਾਜ਼ ਘਟ ਘਟ ਕੇ ਵਾਸੀ ਸ਼੍ਰੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਜੋ ਸੱਚੇ ਪਾਤਸ਼ਾਹ ਸਾਹਿਬ ਜੀ ਨੇ ਹੁਣ ਤੱਕ ਦਾ ਸਮਾਂ ਰਾਤਰੀ ਦੇ ਰੂਪ ਚ ਆਪਣੇ ਪਿਆਰ ਤੇ ਭਾਣੇ ਵਿੱਚ ਬਤੀਤ ਕਰਾਇਆ, ਅੰਮ੍ਰਿਤ ਵੇਲੇ ਦੀ ਜਾਗ ਬਖਸ਼ਿਸ਼ ਕੀਤੀ ਤੇ ਇਸ ਵਕਤ ਆਪਣੇ ਦਰਬਾਰ ਦੀ ਹਾਜ਼ਰੀ ਭਰਨ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ। ਹਰ ਰੋਜ਼ ਦੀ ਤਰ੍ਹਾਂ ਸਾਡੇ ਵਾਸਤੇ ਸੱਚੇ ਸਾਹਿਬ ਦੀ ਬਖਸ਼ਿਸ਼ ਦਾ ਦਰ ਖੁੱਲ੍ਹਦਾ ਹੈ। ਅੱਜ ਵੀ ਰਹਿਮਤ ਹੋਈ, ਪਾਤਸ਼ਾਹ ਸਾਹਿਬ ਦੀ ਬਖਸ਼ਿਸ਼ਾਂ ਦਾ ਦਰ ਖੁੱਲ੍ਹਿਆ ਤੇ ਸਾਨੂੰ ਅੱਜ ਜੀਵਨ ਦਾ ਜੋ ਉਪਦੇਸ਼ ਮਿਲਿਆ, ਬ੍ਰਹਮ ਬਿੰਦੈ ਤਿਸਤਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਅੱਜ ਇਹ ਆਦਰਸ਼ਕ, ਇਹ ਸਾਡੇ ਲਈ ਜੀਵਨ ਦੀ ਜੁਗਤ, ਇਹ ਸਾਡੇ ਲਈ ਜੀਵਨ ਦਾ ਤਰੀਕਾ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਸਮਾਂ ਲੱਗੇ ਘਰ ਜਾ ਕੇ ਸ਼ਬਦ ਨੂੰ ਠਹਿਰ ਕੇ ਪੜ੍ਹਨਾ ਜ਼ਰੂਰ, ਤਾਂ ਕਿ ਜੀਵਨ ਦੀਆਂ ਕੁਝ ਗੱਲਾਂ ਸਮਝ ਆਉਣਗੀਆਂ।
ਕਿ ਕਿਆ ਗੱਭਰੂ ਕਿਆ ਬਿਰਧ ਹੈ। ਜੀਵਨ ਦੇ ਵਿੱਚ ਭਾਵੇਂ ਕੋਈ ਆਪਣੇ ਆਪ ਨੂੰ ਜਵਾਨ ਕਹਿੰਦਾ ਤੇ ਭਾਵੇਂ ਆਪਣੇ ਆਪ ਨੂੰ ਕੋਈ ਬਿਰਧ ਮੰਨਦਾ, ਬਹੁਤ ਵੱਡਾ ਮਾਇਨੇ ਨਹੀਂ ਰੱਖਦਾ। ਮਾਇਨੇ ਰੱਖਦਾ ਹੈ ਤੁਹਾਡਾ ਜੀਵਨ ਦਾ ਕਿਰਦਾਰ ਕਿਤਨਾ ਉੱਚਾ ਹੈ। ਮਾਇਨੇ ਰੱਖਦਾ ਕਿ ਤੁਸੀਂ ਜੀਵਨ ਵਿੱਚ ਬ੍ਰਹਮ ਤੱਤ ਨੂੰ ਸਾਂਭ ਲਿਆ, ਤੇ ਜੇ ਬ੍ਰਹਮ ਤੱਤ ਨੂੰ ਸਾਂਭ ਲਿਆ ਤੇ ਫਿਰ ਉਮਰ ਦਾ ਕੋਈ ਫਰਕ ਨਹੀਂ ਪੈਂਦਾ। ਜਿਨ੍ਹਾਂ ਦਾ ਬ੍ਰਹਮ ਤੱਤ ਸਾਂਭਿਆ ਜਾਂਦਾ ਹੈ, ਉਹਨਾਂ ਵੱਲ ਇਸ਼ਾਰਾ ਕਰਕੇ ਸਾਨੂੰ ਅੱਜ ਵੀ ਕਿਹਾ ਜਾਂਦਾ ਵੀ ਇੱਦਾਂ ਬੰਦਗੀ ਕਰੀਦੀ ਹੈ। ਜਿਵੇਂ ਆਪਾਂ ਵੀ ਕਿਸੇ ਨਾ ਕਿਸੇ ਵੱਲ ਇਸ਼ਾਰਾ ਕਰਕੇ ਉਹਨੂੰ ਆਦਰਸ਼ ਕਹਿੰਦੇ ਨੇ ਵੀ ਇੱਦਾਂ ਪੜ੍ਹਾਈ ਕਰੀਦੀ ਬੱਚਿਓ, ਖੇਡਾਂ 'ਚ ਜਾਣਾ ਤੇ ਇੱਦਾਂ ਖੇਡੀਦਾ ਹੈ, ਇੱਦਾਂ ਬੰਦਗੀ ਕਰੀਦੀ ਹੈ ਬਾਬਾ, ਕਿੱਦਾਂ ਕਰੀਦੀ? ਕਹਿਣਗੇ ਰਾਮ ਜਪਾਓ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਔਰ ਜੈਸੇ। ਤੇ ਕਿੰਨੇ ਸਾਲਾਂ ਦੀ ਉਮਰ ਕਿੰਨੀ ਹੈ? ਪੰਜ ਪੰਜ ਸਾਲ। ਬਚਿਆ ਕੀ ਉਹਨਾਂ ਦਾ? ਬ੍ਰਹਮ ਤੱਤ। ਬ੍ਰਹਮ ਤੱਤ ਨੂੰ ਬਚਾਵਣਾ ਹੈ। ਯਾਦ ਰੱਖਣਾ, ਬ੍ਰਹਮ ਤੱਤ ਨੂੰ ਹੀ ਸਰਲ ਭਾਸ਼ਾ 'ਚ ਸਤਿਗੁਰੂ ਨੇ ਨਾਮ ਦੀ ਜੋਤ ਕਿਹਾ ਹੈ। ਉਸ ਕਰਤਾ ਪੁਰਖ ਵਾਹਿਗੁਰੂ ਜੀ ਨੇ ਸਾਡੇ ਹਰ ਇੱਕ ਦੇ ਜਦੋਂ ਰਚਨਾ ਰਚੀ ਹੈ, ਜਿਹਨੂੰ ਅਸੀਂ ਆਪਾਂ ਅੰਦਰ ਕਹਿ ਦਿੰਦੇ ਹਾਂ, ਹਿਰਦਾ ਕਹਿ ਦਿੰਦੇ ਹਾਂ, ਆਪਣੀ ਉਹਨੇ ਜੋਤ ਰੱਖੀ। ਰੋਜ਼ ਆਪਾਂ ਪੜ੍ਹਦੇ ਹਾਂ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਤੈ ਚਾਨਣ ਸਭ ਮਹਿ ਚਾਨਣ ਹੋਏ। ਉਹ ਜੋਤ ਹੀ ਬ੍ਰਹਮ ਤੱਤ ਕਰਕੇ ਹੈ। ਬ੍ਰਹਮ ਤੱਤ ਹੈ ਤੇ ਜੋਤ ਹੈ, ਜੋਤ ਹੈ ਤੇ ਜੀਵਨ ਹੈ। ਤੇ ਹੌਲੀ ਹੌਲੀ ਜੇ ਅਸੀਂ ਫਿਲਾਸਫੀ ਇਸ ਪੱਖ 'ਚ ਅੱਗੇ ਤੁਰ ਜਾਈਏ ਤੇ ਹੌਲੀ ਹੌਲੀ ਚੀਜ਼ਾਂ ਖੁੱਲ੍ਹਦੀਆਂ ਜਾਂਦੀਆਂ ਨੇ। ਕਰਤਾ ਆਪਣਾ ਬ੍ਰਹਮ ਤੱਤ ਟਿਕਾਉਂਦਾ ਹੈ। ਜਦੋਂ ਬ੍ਰਹਮ ਤੱਤ ਪੰਜਾਂ ਤੱਤਾਂ ਦੇ ਸੰਪਰਕ 'ਚ ਆਉਂਦਾ ਤੇ ਜੋਤ ਬਣਦੀ ਹੈ। ਜੋਤ ਹੋਵੇ ਤੇ ਜੀਵਨ ਪੁੰਗਰਦਾ ਹੈ, ਜੀਵਨ ਪੁੰਗਰੇ ਤੇ ਜਨਮ ਮਿਲਦਾ ਹੈ। ਜੇ ਜੀਵਨ ਨਾ ਪੁੰਗਰੇ ਤੇ ਜਨਮ ਨਹੀਂ ਮਿਲਦਾ। ਹੁਣ ਜਨਮ ਮਿਲ ਗਿਆ ਕਿਉਂਕਿ ਜੀਵਨ ਪੁੰਗਰ ਚੁੱਕਿਆ ਹੈ, ਜੋਤ ਪ੍ਰਗਟ ਹੋ ਚੁੱਕੀ, ਜੀਵਨ ਮਿਲ ਗਿਆ। ਹੁਣ ਜੀਵਨ ਵਿੱਚ ਮੁੜ ਕੇ ਉਸ ਜੋਤ ਨੂੰ ਸਾਂਭਣਾ, ਸੰਭਾਲ ਕੇ ਰੱਖਣਾ, ਇਹ ਧਰਮ ਹੈ, ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਜੋਤ ਨੂੰ ਸਾਂਭ ਕੇ ਵਾਪਸ ਲੈ ਜਾਈਏ, ਵਾਪਸ ਜਾਈਏ ਤੇ ਜੋਤ ਜਗਦੀ ਹੋਵੇ। ਐਸਾ ਨਾ ਹੋਵੇ ਕਿ ਸਾਡੇ ਜੀਵਨ ਦੀ ਜੋਤ ਬੁਝ ਜਾਏ। ਇਹੀ ਜੀਵਨ ਦਾ ਇੱਕ ਲਕਸ਼ ਹੈ ਔਰ ਇਸ ਜੋਤ ਦੇ ਸਦਕੇ ਆਪਾਂ ਯਾਤਰਾ ਵੀ ਕਰਦੇ ਹਾਂ, ਤਾਕਤ ਵੀ ਲੈਂਦੇ ਹਾਂ। ਬੜੇ ਪੱਖ ਨੇ ਦੇ ਹੌਲੀ ਹੌਲੀ ਸਮਝਣਾ ਕਿ ਜੀਵਨ ਦੀ ਜੋਤ ਹੀ ਬ੍ਰਹਮ ਤੱਤ ਹੀ ਸਾਰਾ ਕੁਝ ਵਰਤਦਾ ਹੈ। ਇਹ ਠੀਕ ਹੈ ਕਿ ਬ੍ਰਹਮ ਤੱਤ ਦਾ ਆਪਣਾ ਕੋਈ ਸਰੂਪ ਨਹੀਂ ਹੁੰਦਾ, ਸ਼ਕਤੀ ਹੁੰਦੀ ਹੈ, ਜੋਤ ਦਾ ਸਰੂਪ ਬਣ ਜਾਂਦਾ ਹੈ। ਜਿਵੇਂ ਬਿਜਲੀ ਦੀ ਕੋਈ ਸਰੂਪ ਧਾਰਾ ਨਹੀਂ ਹੈ, ਸ਼ਕਤੀ ਹੈ।
ਬਿਜਲੀ ਸਿਰਫ ਸ਼ਕਤੀ ਹੈ, ਪਰ ਬਲਬ 'ਚ ਪ੍ਰਕਾਸ਼ ਉਹਦੀ ਹਸਤੀ ਨੂੰ ਪ੍ਰਗਟ ਕਰਦਾ ਹੈ। ਆ ਬਲਬ ਦੇ ਰਾਹੀਂ ਪ੍ਰਕਾਸ਼ ਚ ਮਿਲ ਰਿਹਾ ਹੈ ਤੇ ਉਹ ਉਹਦੀ ਹਸਤੀ ਬਣ ਗਈ, ਸ਼ਕਤੀ ਦੀ ਹਸਤੀ ਪ੍ਰਗਟ ਹੋ ਗਈ। ਪਰ ਸੱਚ ਇਹ ਹੈ ਕਿ ਬਲਬ ਹੋਵੇ ਤੇ ਬਿਜਲੀ ਨਾ ਹੋਵੇ ਤੇ ਹਸਤੀ ਦੀ ਕੋਈ ਕੋਈ ਵੈਲਿਊ ਹੀ ਨਹੀਂ ਗੀ। ਬਲਬ ਦੇ ਕਿਤਨੇ ਕੁ ਵੈਲਿਊ ਹੈ, ਕੱਚ ਦਾ ਟੋਟਾ ਹੈ, ਤੇ ਜੇ ਪਿੱਛੇ ਬਿਜਲੀ ਹੈ ਤੇ ਫਿਰ ਦੀ ਬਹੁਤ ਕੀਮਤ ਹੈ। ਇਸੇ ਤਰ੍ਹਾਂ ਸਾਡਾ ਸਰੀਰ ਹੈ, ਕਰਤੇ ਦੀ ਸ਼ਕਤੀ ਹੈ ਤੇ ਦੀ ਹਸਤੀ ਪ੍ਰਗਟ ਹੁੰਦੀ ਬਹੁਤ ਕੁਝ। ਉਸ ਸ਼ਕਤੀ ਦੇ ਸਦਕੇ ਜੋ ਸਾਡੀ ਹਸਤੀ ਬਣੀ ਹੈ ਉਹਨੂੰ ਅਸਾਂ ਸਾਂਭਣਾ ਹੈ ਤੇ ਉਹਦੇ ਸਾਂਭ ਸੰਭਾਲ ਦੇ ਵਿੱਚ ਚੱਲਦਿਆਂ ਤੁਰਦਿਆਂ ਵਿਚਰਦਿਆਂ ਜੀਵਨ ਦੀ ਯਾਤਰਾ ਨੂੰ ਪੂਰਾ ਕਰਨਾ ਹੈ। ਤੇ ਜੀਵਨ ਦੀ ਯਾਤਰਾ ਨੂੰ ਪੂਰਾ ਕਰਕੇ ਜਾਣਾ ਕਿੱਥੇ? ਗੋਬਿੰਦ ਜੀ ਦੇ ਘਰ ਜਾਣਾ। ਆ ਬਾਰਾਂ ਮਾਹ ਦੀ ਵਿਚਾਰ ਸਾਨੂੰ ਸਾਡੇ ਵਡੇਰੇ ਬਜ਼ੁਰਗਾਂ ਦੇ ਵੇਲੇ ਤੋਂ ਸੀਨਾ ਬਸੀਨਾ ਹਰ ਸੰਗਰਾਂਦ ਤੇ ਅਸੀਂ ਬਹਿ ਕੇ ਪੜ੍ਹਦੇ ਹਾਂ। ਗੁਰਮਤਿ ਦਰਸ਼ਨ ਵਿੱਚ ਜਦੋਂ ਬਾਰਾਂ ਮਾਹ ਦੀ ਗੱਲ ਆਪਾਂ ਕਰਦੇ ਹਾਂ ਤੇ ਇਸ ਨੂੰ ਅਸੀਂ ਕਿਸੇ ਭਰਮ ਵਹਿਮ ਜੋਤਿਸ਼ ਆਦਿਕ ਨਾਲ ਨਹੀਂ ਜੋੜਦੇ। ਅਸੀਂ ਇੱਕ ਵਿਚਾਰ ਖੰਡ, ਜਿਹਨੂੰ ਗਿਆਨ ਖੰਡ ਕਿਹਾ, ਗਿਆਨ ਖੰਡ ਵਿੱਚ ਪੜ੍ਹਦੇ ਹਾਂ। ਜੀਵਨ ਜੁਗਤ ਨੂੰ ਜਿਉਣ ਦੇ ਬਾਰਾਂ ਸਬਕ ਨੇ ਜਿਹੜੇ ਸਾਡੇ ਸਤਿਗੁਰ ਨੇ ਸਾਨੂੰ ਦਿੱਤੇ ਨੇ ਤੇ ਸਾਡੇ ਵਡੇਰਿਆਂ ਨੇ ਉਹ ਸਾਨੂੰ ਜੁਗਤ ਦਿੱਤੀ ਵੀ ਹਰ ਮਹੀਨੇ ਇੱਕ ਸਬਕ ਨੂੰ ਵਿਚਾਰਿਆ ਕਰੋ ਤੇ ਹੌਲੀ ਹੌਲੀ ਜੀਵਨ ਦੀ ਤਰੱਕੀ ਕਰਦੇ ਜਾਓ। ਆਮ ਤੌਰ ਤੇ ਅਸੀਂ ਇਸ ਨੂੰ ਕਹਿ ਦਿੰਦੇ ਕਿ ਦੇਖੋ ਜੀ ਇਸ ਮਹੀਨੇ ਦਾ ਸ਼ਬਦ, ਇਸ ਮਹੀਨੇ ਦੀ ਵਿਚਾਰ, ਪਰ ਸੱਚ ਜਾਣਾ ਥੋੜ੍ਹਾ ਜਿਹਾ ਉੱਚਾ ਉੱਠ ਕੇ ਪੜ੍ਹਨਾ ਇਹ ਜੀਵਨ ਦੀ ਵਿਚਾਰ ਹੈ। ਕਿੱਥੇ ਪਹੁੰਚਣਾ ਹੈ? ਗੋਬਿੰਦ ਦੇ ਚਰਨਾਂ 'ਚ। ਇਸੇ ਕਰਕੇ ਬਾਰਾਂ ਮਾਹ ਦੀ ਅਰਦਾਸ ਦਾ ਪਹਿਲਾ ਬਚਨ ਹੀ ਇੱਥੋਂ ਆਰੰਭ ਹੁੰਦਾ ਹੈ, ਕਿਰਤ ਕਰਮ ਕੇ ਵਿਛੋੜੇ। ਹੇ ਸੱਚੇ ਪਾਤਸ਼ਾਹ, ਕਿਰਤ ਕਰਦਿਆਂ ਹੋਇਆਂ ਜੋ ਕਰਮ ਹੋਇਆ ਹੈ ਉਹਦੇ ਸਦਕੇ ਵਿਛੜ ਗਿਆ। ਕਿਉਂਕਿ ਕਿਰਤ ਕਰਕੇ ਕੋਈ ਕਦੇ ਵਿਛੜਦਾ ਨਹੀਂ ਜੇ, ਕਰਮ ਕਰਕੇ ਹੀ ਕੋਈ ਵਿਛੜਦਾ ਹੈ। ਅਸੀਂ ਬਹੁਤ ਸਾਰੇ ਲੋਕ ਆਪਣੇ ਕਿਰਤ ਨੂੰ ਹੀ ਕਰਮ ਕਹਿੰਦੇ ਨੇ, ਦੇਖੋ ਜੀ ਕੀ ਕਿਰਤ ਨੂੰ ਕਰਮ ਕਹਿੰਦੇ ਆ, ਪਰ ਦੇਖਣਾ ਜਿਹੜੇ ਲੋਕ ਕਿਰਤ ਨਹੀਂ ਕਰਦੇ ਕੀ ਉਹ ਕਰਮ ਨਹੀਂ ਕਰਦੇ? ਕਰਮ ਉਹ ਵੀ ਕਰਦੇ ਨੇ, ਕਿਰਤ ਨਹੀਂ ਕਰਦੇ ਪਰ ਕਰਮ ਤੇ ਕਰਦੇ ਨੇ। ਬਹੁਤ ਸਾਰੇ ਸੰਨਿਆਸੀ, ਬੈਰਾਗੀ, ਜੋਗੀ ਇਹ ਕੋਈ ਕਿਰਤਾਂ ਨਹੀਂ ਕਰਦੇ, ਮੰਗ ਕੇ ਖਾਂਦੇ ਨੇ, ਪਰ ਕਰਮ ਤੇ ਕਰਦੇ ਨਾ। ਯਾਦ ਰੱਖਣਾ, ਇਸੇ ਕਰਕੇ ਕਿਰਤ ਅਤੇ ਕਰਮ ਅਲੱਗ-ਅਲੱਗ ਚੀਜ਼ਾਂ ਨੇ। ਹੇ ਮਹਾਰਾਜ, ਕਿਰਤ ਕਰਦਿਆਂ ਹੋਇਆਂ ਜੋ ਕਰਮ ਹੋਏ ਨੇ ਉਹਨਾਂ ਕਰਮਾਂ ਦੇ ਸਦਕੇ ਵਿਛੜ ਗਿਆ ਤੇ ਵਿਛੜ ਕੇ ਭਟਕ ਗਿਆ। ਇੰਨਾ ਭਟਕਿਆ ਹਾਂ ਕਿ ਵਿਚਰਦਾ ਤੁਰਦਾ ਤੁਰਦਾ ਥੱਕ ਗਿਆ, ਕਿਤੇ ਕੋਈ ਮੰਜ਼ਲ ਨਹੀਂ ਮਿਲੀ।
ਅਖੀਰ ਤੇ ਸਮਝ ਆਈ, ਤੇਰੇ ਦਰਬਾਰ 'ਚ ਆ ਗਏ ਮਹਾਰਾਜ, ਕਿਰਪਾ ਕਰ ਜੋੜ ਲੈ, ਕਿਉਂਕਿ ਮੈਂ ਆਪਣੇ ਕਰਮ ਕਰਕੇ ਹੁਣ ਜੁੜ ਨਹੀਂ ਪਾ ਰਿਹਾ। ਕਰਮ ਕਰਕੇ ਵਿਛੜ ਤੇ ਗਿਆ, ਪਰ ਕਰਮ ਕਰਕੇ ਜੁੜ ਨਹੀਂ ਦੇ ਸਕਦੇ। ਚੇਤਾ ਰੱਖਣਾ, ਕਰਮ ਕਰਕੇ ਨੇੜੇ ਆ ਸਕਦੇ ਹੋ, ਕਰਮ ਕਰਕੇ ਦੂਰ ਜਾ ਸਕਦੇ ਹੋ, ਪਰ ਮਿਲਾਪ ਕਰਮ ਕਰਕੇ ਨਹੀਂ ਜੀ ਹੁੰਦਾ। ਇਹ ਅਧਿਆਤਮਿਕ ਦਾਰਸ਼ਨਿਕ ਪੱਖ ਦਾ ਬਹੁਤ ਬਾਰੀਕ ਸੂਤਰ ਹੈ ਕਿ ਕਰਮ ਕਰਕੇ ਕੋਈ ਜੀ ਆਪਣੇ ਪ੍ਰਭੂ ਤੋਂ, ਆਪਣੇ ਪਰਿਵਾਰ ਤੋਂ, ਆਪਣੇ ਜੀਆਂ ਤੋਂ, ਆਪਣਿਆਂ ਤੋਂ ਵਿਛੜ ਸਕਦਾ ਹੈ, ਉਹਨਾਂ ਦੇ ਨੇੜੇ ਵੀ ਆ ਸਕਦਾ ਹੈ। ਰੋਜ਼ ਪੜ੍ਹਦੇ ਹਾਂ, ਹੁਣ ਵੀ ਆਪਾਂ ਪੜ੍ਹਨਾ ਹੈ, ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਨੇੜੇ ਆ ਸਕਦੇ ਹੋ, ਦੂਰ ਜਾ ਸਕਦੇ ਹੋ, ਪਰ ਮਿਲਾਪ ਕਰਮ ਕਰਕੇ ਨਹੀਂ ਜੇ ਹੁੰਦਾ। ਫਿਰ ਮਿਲਾਪ ਕਿਵੇਂ ਹੁੰਦਾ ਜੀ? ਮਿਲਾਪ ਕਿਰਪਾ ਕਰਕੇ ਹੁੰਦਾ ਹੈ। ਜਿਸ ਨੂੰ ਮਿਲਣਾ ਚਾਹੁੰਦੇ ਹੋ, ਕੀ ਉਹ ਵੀ ਤੁਹਾਨੂੰ ਮਿਲਣਾ ਚਾਹੁੰਦਾ ਹੈ? ਬਸ ਜੇ ਉਹ ਤੁਹਾਨੂੰ ਮਿਲਣਾ ਚਾਹੁੰਦਾ ਹੈ ਤੇ ਮਿਲਾਪ ਹੋਏਗਾ। ਜੇ ਉਹ ਨਹੀਂ ਮਿਲਣਾ ਚਾਹੁੰਦਾ ਤੇ ਤੁਸੀਂ ਜਿੰਨੇ ਮਰਜ਼ੀ ਕਰਮ ਕਰਕੇ ਬੈਠੇ ਰਹੋ, ਉਹ ਨਹੀਂ ਮਿਲੇਗਾ। ਅਸੀਂ ਫਿਲਾਸਫੀ 'ਚ ਉਸ ਨੂੰ ਇਸ ਤਰ੍ਹਾਂ ਸਮਝਣ ਦੀ, ਸਮਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਕਰਮ ਤੇ ਕਿਰਪਾ ਦਾ ਸਮਤੋਲ ਕਿਵੇਂ ਸਮਝ ਆਏ। ਅਸੀਂ ਤੁਸੀਂ ਕਿਸੇ ਸੱਜਣ ਮਿੱਤਰ ਨੂੰ ਮਿਲਣ ਜਾਂਦੇ ਹਾਂ, ਉਹਦਾ ਘਰ ਸਾਡੇ ਇੱਕ ਘਰ ਤੋਂ ਸੌ ਮੀਲ ਦੂਰ ਹੈ। ਅਸਾਂ ਦੇ ਮਨ ਵਿੱਚ ਉਹਦੇ ਨੂੰ ਮਿਲਣ ਦੀ ਚਾਹਤ ਪੈਦਾ ਹੋਈ, ਜਾਂ ਕਹਿ ਲਈਏ ਕਿ ਸਾਨੂੰ ਲੋੜ ਪੈ ਗਈ ਉਹਦੀ, ਅਸੀਂ ਮਿਲਣ ਜਾਣਾ ਹੈ। ਹੁਣ ਕੀ ਕਰਾਂਗੇ? ਸਭ ਤੋਂ ਪਹਿਲਾ ਕਰਮ ਹੈ ਕਿ ਉਹਦਾ ਪਤਾ ਪੁੱਛਾਂਗੇ। ਨਾ ਸਾਨੂੰ ਪਤਾ ਉਹਦਾ ਨਾਮ ਕੀ ਹੈ, ਫਿਰ ਪੁੱਛਾਂਗੇ ਜੀ ਉਹ ਕਿੱਥੇ ਰਹਿੰਦਾ ਹੈ। ਆਪਾਂ ਇੱਦਾਂ ਹੀ ਪੁੱਛਦੇ ਨਾ, ਫਲਾਣਾ ਬੰਦਾ ਕਿੱਥੇ ਰਹਿੰਦਾ ਹੈ। ਅੱਛਾ ਜੀ, ਅਗਲਾ ਦੱਸ ਦਿੰਦਾ ਜੀ ਫਲਾਣੇ ਥਾਂ ਰਹਿੰਦਾ ਹੈ, ਉਹਨੇ ਉਹਦਾ ਐਡਰੈਸ ਪਤਾ ਦੇ ਦਿੱਤਾ। ਫਿਰ ਅਸੀਂ ਪੁੱਛਦੇ ਉਹਦਾ ਸੁਭਾਅ ਕੈਸਾ ਹੈ, ਜਿਹਨੂੰ ਮਿਲਣ ਚੱਲੇ ਹੋ ਉਹਦਾ ਸੁਭਾਅ ਕੈਸਾ ਹੈ। ਫਿਰ ਠੀਕ ਹੈ, ਜਿਹੜਾ ਜਾਣਕਾਰ ਹੈ ਉਹਦਾ ਸੁਭਾਅ ਵੀ ਦੱਸ ਦਿੰਦਾ ਵੀ ਉਹ ਇੱਦਾਂ ਦਾ ਇੱਦਾਂ ਦਾ ਹੈ। ਅੱਛਾ, ਪਸੰਦ ਪਸੰਦ ਕੀ ਕਰਦਾ ਹੈ ਇਹ ਵੀ ਪਤਾ ਲੱਗ ਗਿਆ। ਸਾਰੀ ਜਾਣਕਾਰੀ ਅਸਾਂ ਇਕੱਠੀ ਕਰ ਲਈ, ਉਹਦਾ ਸੁਭਾਅ ਕੀ ਹੈ, ਉਹਦੀ ਉਮਰ ਕੀ ਹੈ, ਉਹਦੇ ਪਸੰਦ ਕੀ ਹੈ, ਉਹ ਕਿਸ ਤਰ੍ਹਾਂ ਗੱਲਬਾਤ ਕਰਦਾ ਹੈ, ਸਭ ਪਤਾ ਲੱਗ ਗਿਆ। ਹੁਣ ਅਸਾਂ ਨੇ ਆਪਣਾ ਅਗਲਾ ਕਰਮ ਸ਼ੁਰੂ ਕੀਤਾ, ਤੁਰ ਪਏ। ਸੌ ਮੀਲ ਪੈਂਡਾ ਤੈਅ ਕਰਦੇ ਕਰਦੇ ਤੁਰਦੇ ਤੁਰਦੇ ਦੱਸੇ ਹੋਏ ਪਤੇ ਤੇ ਪਹੁੰਚ ਗਏ। ਕਾਗਜ਼ ਤੇ ਸਾਂ ਲਿਖ ਰੱਖਿਆ ਸੀ ਪਤਾ, ਦੇਖਿਆ ਉਹਦੇ ਘਰ ਸਾਈਨ ਬੋਰਡ ਲੱਗਾ ਹੈ, ਹਾਂਜੀ ਸੋ ਬਿਲਕੁਲ ਠੀਕ ਐਡਰੈਸ ਤੇ ਪਹੁੰਚ ਗਏ ਆ। ਆਂਢ ਗੁਆਂਢ ਤੋਂ ਪਤਾ ਕਰ ਲਿਆ ਵੀ ਇਹ ਜਿਹਨੂੰ ਮਿਲਣ ਆਏ ਆ ਉਹਦਾ ਇਹੀ ਘਰ ਹੈ। ਕਰਮ ਅਸਾਂ ਠੀਕ ਕਰ ਲਿਆ, ਠੀਕ ਟਿਕਾਣੇ ਤੇ ਪਹੁੰਚ ਗਏ, ਮੰਜ਼ਿਲ ਤੇ ਪਹੁੰਚ ਗਏ ਆ, ਟਿਕਾਣੇ ਤੇ ਪਹੁੰਚ ਗਏ ਆ। ਹੁਣ ਤੀਜਾ ਕਰਮ, ਕਰਮ ਦਾ ਤੀਸਰਾ ਹਿੱਸਾ ਹੋਏਗਾ, ਤੁਸੀਂ ਉਹਦੇ ਘਰ ਦਾ ਕੁੰਡਾ ਖੜਕਾਓਗੇ, ਜਿਹਨੂੰ ਅੱਜ ਕੱਲ੍ਹ ਕਹਿੰਦੇ ਡੋਰ ਬੈਲ, ਤੁਸੀਂ ਕੁੰਡਾ ਖੜਕਾਓਗੇ।
ਹੁਣ ਕੁੰਡਾ ਖੜਕਾ ਕੇ ਕੀ ਕਰ ਸਕਦੇ ਹੋ? ਇੱਕ ਵਾਰ ਖੜਕਾਓਗੇ, ਦੋ ਵਾਰ ਖੜਕਾਓਗੇ, ਤਿੰਨ ਵਾਰ ਖੜਕਾਓਗੇ, ਦਸ ਵਾਰ ਕੁੰਡਾ ਖੜਕਾਓ, ਕੁੰਡਾ ਖੜਕਾਈ ਜੋ, ਕੀ ਕੁੰਡਾ ਖੋਲ੍ਹ ਸਕਦੇ ਹੋ? ਤੇ ਜਵਾਬ ਹੈ ਨਹੀਂ। ਹੁਣ ਅਗਲਾ ਤੁਹਾਨੂੰ ਮਿਲਣਾ ਨਹੀਂ ਚਾਹੁੰਦਾ ਤੇ ਤੁਹਾਡੇ ਲਈ ਦਰਵਾਜ਼ਾ ਹੀ ਨਹੀਂ ਖੋਲ੍ਹਦਾ, ਮੋੜ ਦਿੰਦਾ ਹੈ। ਵੱਧ ਤੋਂ ਵੱਧ ਖੁੱਲ੍ਹਦਾ ਹੈ ਤੇ ਕੋਈ ਨੌਕਰ ਆ ਜਾਂਦਾ, ਨਹੀਂ ਜੀ ਬਾਬੂ ਜੀ ਅੱਜ ਘਰ ਨਹੀਂ ਗਏ, ਅੱਜ ਨਹੀਂ ਮਿਲਣਾ, ਫਿਰ ਆਇਓ। ਹੁਣ ਤੁਸੀਂ ਸੌ ਮੀਲ ਤੁਰ ਕੇ ਗਏ ਹੋ, ਅਗਲੇ ਦਾ ਇੱਕ ਸੇਵਕ ਨੌਕਰ ਆਇਆ, ਉਹਨੇ ਕਹਿਤਾ ਜੀ ਫਿਰ ਆਇਓ। ਉਹਨੂੰ ਕੋਈ ਮਤਲਬ ਨਹੀਂ ਤੁਹਾਡੇ ਸੌ ਮੀਲ ਦੀ ਯਾਤਰਾ ਤੇ ਕੀ ਹੋਇਆ, ਤੁਸੀਂ ਕਿਤਨੀ ਮਿਹਨਤ ਕੀਤੀ, ਕਿਤਨਾ ਸਮਾਂ ਲਾਇਆ ਜੀ, ਕਿਤਨੀ ਲੋੜ ਹੈ ਤੁਹਾਡੀ। ਉਹਨੇ ਤੇ ਇੱਕ ਨਿੱਕਾ ਜਿਹਾ ਬੋਲ ਬੋਲਤਾ, ਅੱਜ ਨਹੀਂ ਫਿਰ ਆਇਓ। ਤਾਂ ਕਿਉਂ? ਮਾਲਕ ਤੁਹਾਡੇ ਤੇ ਖੁਸ਼ ਨਹੀਂ ਹੋਇਆ। ਜਿਹਨੂੰ ਮਿਲਣ ਗਏ ਹੋ ਉਹ ਤੁਹਾਨੂੰ ਮਿਲਣਾ ਨਹੀਂ ਚਾਹੁੰਦਾ। ਹੁਣ ਤੁਸੀਂ ਕਰਮ ਤੇ ਠੀਕ ਕੀਤਾ ਹੈ ਨਾ, ਠੀਕ ਕਰਮ ਕੀਤਾ ਹੈ, ਗਿਣਤੀ ਮਿਣਤੀ ਨਾ ਕੀਤਾ ਹੈ, ਪੂਰਨ ਸ਼ਾਸਤਰ ਤੇ ਗਣਤੀ ਤਰੀਕੇ ਦੇ ਨਾਲ ਤੁਸੀਂ ਕਰਮ ਠੀਕ ਕੀਤਾ ਹੈ, ਸੌ ਪਰਸੈਂਟ ਕਰਮ ਠੀਕ ਕੀਤਾ ਹੈ, ਪਰ ਮਿਲਾਪ ਹਾਸਲ ਨਹੀਂ ਹੋ ਸਕਦਾ, ਕਿਉਂਕਿ ਮਿਲਾਪ ਕਰਮ ਤੇ ਆਧਾਰਿਤ ਨਹੀਂ ਗਾ। ਫਿਰ ਮਿਲਾਪ ਕਿਹਤੇ ਹੈ? ਕਿਰਪਾ ਤੇ ਆਧਾਰਿਤ ਹੈ। ਹੁਣ ਉਹ ਤੁਹਾਨੂੰ ਮਿਲਣਾ ਚਾਹੁੰਦਾ ਹੈ, ਉਹ ਤੁਹਾਡੇ ਤੇ ਕਿਰਪਾ ਕਰਦਾ ਹੈ। ਤੁਸੀਂ ਅਜੇ ਦਰਵਾਜ਼ੇ ਤੇ ਜਾ ਕੇ ਇੱਕ ਵਾਰ ਬੈਲ ਵਜਾਉਂਦੇ ਹੋ ਤੇ ਦਰਵਾਜ਼ਾ ਖੁੱਲ੍ਹ ਜਾਂਦਾ, ਜੀ ਆਇਆਂ ਨੂੰ ਆਓ ਜੀ। ਕਈ ਵਾਰ ਤੁਹਾਡੇ ਆਉਣ ਦੀ ਖਬਰ ਤੁਹਾਡੇ ਤੋਂ ਪਹਿਲਾਂ ਉੱਥੇ ਪਹੁੰਚ ਜਾਂਦੀ ਹੈ ਤੇ ਤੁਹਾਨੂੰ ਦਰਵਾਜ਼ਾ ਖੜਕਾਉਣ ਦੀ ਲੋੜ ਵੀ ਨਹੀਂ ਪੈਂਦੀ, ਉਹ ਉਡੀਕ ਰਿਹਾ ਹੁੰਦਾ ਹੈ ਕਿ ਕਦੋਂ ਆਏਗਾ। ਬਸ ਇਹੀ ਪੱਖ ਭਗਤ ਤੇ ਭਗਵਾਨ ਦਾ ਵੀ ਇਹੀ ਸਿਲਸਿਲਾ ਹੈ।